ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਸਵੇਰ ਦਾ ਟਾਈਮ ਆ ਤੇ ਉੱਠ ਤਾਂ ਅਸੀਂ ਕੱਦੇ ਗਏ ਤੇ ਬਸ ਉੱਠਣ ਸਾਰ ਨਾ ਫਿਰ ਸਵੇਰ ਦੇ ਰੋਟੀ ਪਾਣੀ ਦਾ ਮੈਂ ਕੰਮ ਕਰ ਰਹੀ ਤੀ, ਮਾਸੀ ਆਪਦਾ ਬਾਹਰ ਵਾਲਾ ਕਰ ਰਹੀ ਤੀ ਤੇ ਬੀਬੀ ਦੁਬਾਰਾ ਫੇਰ ਚੁੱਲ੍ਹਿਆਂ ਤੇ ਲੱਗ ਗਈ, ਕਿਉਂਕਿ ਬੀਬੀ ਨੂੰ ਜਾਣਾ ਵੀ ਚੱਲ ਇੱਕ ਵਾਰੀ ਪੋਚਾ ਜਾ ਦੇ ਕੇ ਸੈੱਟ ਕਰਦਾ। ਇੱਧਰ ਬੀਬੀ ਆ ਦੇਖੋ, ਨਾਨੀ ਮੇਰੀ ਉਹ ਦੇ ਰਹੀ ਆ ਪੋਚਾ ਜਿਹਾ ਦੇ ਰਹੀ ਆ, ਚੁੱਲ੍ਹੇ ਜੇ ਸੈੱਟ ਕਰ ਰਹੀ ਆ।
ਆਹ ਤਾਂ ਤੂੜੀ ਫੂਕ ਫੇਰ ਤੂੜੀ ਨਹੀਂ ਲੁਕਣੀ, ਤੂੜੀ ਲੁਕਦੀ ਹੈ।
ਹੈ ਹਾਂ, ਤੂੜੀ ਨਹੀਂ ਫਿਰ ਲੁਕਣੀ ਹੈਗੀ।
ਮੈਂ ਤਾਂ ਛੰਡ ਕੇ ਪਾਉਂਦੀ ਨਹੀਂ ਇਹ।
ਫਿਰ ਐ ਵੀ ਜਿਹੜਾ ਆਹ ਮਤਲਬ ਨਾ ਚੁੱਲ੍ਹਿਆਂ ਇਹ ਮਿੱਟੀ ਵਾਲੇ ਭਾਂਡੇ ਹੋਵੇ ਚਾਹੇ ਚੁੱਲ੍ਹੇ, ਬੀਬੀ ਬਣਾਉਣ ਚ ਪੂਰੀ ਐਕਸਪਰਟ ਆ ਸਾਡੀ ਨਾਨੀ। ਆ ਪਤਾ ਨਹੀਂ ਮੂੰਹ ਜਿਹਾ ਰੁੱਸਿਆ ਜਿਹਾ ਕਰਕੇ ਕਿੱਥੇ ਕਿੱਥੇ ਫਿਰੀ ਜਾਂਦੀ ਆ। ਸਾਨੂੰ ਕਹਿੰਦੀ ਠੰਡੀ ਹਵਾ ਚ ਬਹਿ ਜਾਓ, ਬਾਹਰ ਕੂਲਰ ਲੱਗ ਰਿਹਾ।
ਚਲੋ।
ਉਧਰ ਨਾ ਬਾਹਰ ਨਾ ਉਧਰ ਦੇਖੋ ਸਾਹਮਣੇ ਉਹ ਕਿੰਨਾ, ਇੱਕ ਮਿੰਟ ਹੀ ਵੀ ਉਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਆਹ ਵਾਲਾ ਫਾਰਮ ਹਾਊਸ ਜਾਂ ਨਾ ਘਰ ਨਹੀਂ ਹੈਗਾ ਇਹ ਨਾ, ਪਿੱਛੇ ਮਤਲਬ ਜ਼ਮੀਨ ਆ ਤੇ ਮੂਹਰੇ ਫਰੰਟ ਬਣਾਇਆ ਹੋਇਆ ਇੰਨਾ ਸੋਹਣਾ, ਮਤਲਬ ਜਿਵੇਂ ਬਾਹਰ ਹਵੇਲੀਆਂ ਹਵੂਲੀਆਂ ਦੇ ਬਣਾਉਂਦੇ।
ਘਰ ਘਰ।
ਇੱਧਰ ਸਾਹਮਣੇ ਸੜਕ ਚੱਲਦੀ ਆ। ਇੱਧਰ ਮਾਸੀ ਉਹਨੇ ਆਹ ਜੋ ਹੁਣ ਉਰੇ ਸਬਜ਼ੀਆਂ ਭਾਜੀਆਂ ਲਾਉਣਗੇ ਸਾਫ ਸਫਾਈਆਂ ਕਰਕੇ ਸ਼ਾਇਦ, ਹੁਣ ਐ ਨਹੀਂ ਪਤਾ ਕਿਹੜੀਆਂ ਕਿਹੜੀਆਂ, ਪਰ ਗਰਮੀ ਦੀਆਂ ਹੀ ਲੱਗਦੀਆਂ ਹੁੰਦੀਆਂ, ਆਪਾਂ ਨੂੰ ਪਤਾ ਹੀ ਹੁੰਦਾ। ਇਹ ਯੂਵੀ ਦੇ ਹੁਣ ਸਕੂਲ 'ਚ ਹੈਗੀ ਆ ਯੂਵੀ। ਹੁਣ ਅਸੀਂ ਪਹਿਲਾਂ ਹੁਣ ਜਾਣਾ ਤੀ ਨੌ ਵਜੇ, ਸਾਢੇ ਨੌ ਰੋਟੀ ਰੋਟੀ ਖਾ ਕੇ, ਤੇ ਮਾਸੜ ਇੱਧਰ ਕਹੀ ਚੱਕ।
ਇੱਧਰ ਆ।
ਮਾਸੜ ਕੀ ਕਰਨਾ ਹੈ? ਕਹੀ ਦਾ ਸੱਜਰੇ ਕਹੀ ਲੈ ਕੇ ਕਿਹਦਾ ਗਲ ਛਲ ਵੱਢਣਾ। ਅਸੀਂ ਨਾ ਹੁਣ ਜਾਣਾ ਤਾਂ, ਪਰ ਹੁਣ ਅਸੀਂ ਸਾਢੇ ਨੌ ਰੋਟੀ ਖਾ ਕੇ ਨਹੀਂ ਜਾਂਦੇ ਹੈਗੇ, ਕਿਉਂਕਿ ਮ ਕੋਈ ਕੰਮ ਜਾਣਾ ਤਾਂ ਸੀਗਾ ਵੀ ਯੂਵੀ ਦੇ ਸਕੂਲ 'ਚ ਮੀਟਿੰਗ ਤੀ, ਹੁਣ ਸ਼ਾਮ ਨੂੰ ਜਾਵਾਂਗੇ ਸ਼ਾਇਦ। ਤੇ ਹੁਣ ਜਿਹੜੀ ਇਹਦੀ ਮੀਟਿੰਗ ਦਾ ਕੰਮ ਆ ਹਨਾ, ਮੈਂ ਉਹ ਕਿਸੇ ਹੋਰ ਨੂੰ ਫੋਨ ਕਰ ਰਹੀ ਹਾਂ ਤਾਂ ਕਿ ਅਟੈਂਡ ਕਰ ਲੈਣ ਇਹਦੀ ਮੀਟਿੰਗ, ਕਿਉਂਕਿ ਫਿਰ ਹਰਦਾਸਪੁਰ ਦੇ ਨੇੜੇ ਹੀ ਆ, ਫਿਰ ਜੇ ਉੱਥੇ ਚਲੇ ਗਏ ਫਿਰ ਹਰਦਾਸਪੁਰ ਵੀ ਜਾਣਾ ਹੀ ਆ ਨਾ।
ਪਹਿਲਾਂ ਮੈਮ ਤੋਂ ਤਾਂ ਪੁੱਛ ਲੋ ਵੀ ਆਹ ਹੈਗਾ ਏ।
ਆਹੋ, ਮੈਡਮ ਨਾਲ ਤਾਂ ਗੱਲ ਕਰ ਲੂੰਗੀ ਵੀ ਕਿਸੇ ਹੋਰ ਦੇ ਪੇਰੈਂਟਸ ਅਟੈਂਡ ਕਰ ਲੈਣ, ਕੋਈ ਚੱਕਰ ਤਾਂ ਨਹੀਂ, ਕਿਉਂਕਿ ਜਿਹੜੀਆਂ ਗੱਲਾਂ ਹੁਣ ਉਹਨਾਂ ਨੂੰ ਸਮਝਾਉਣੀਆਂ ਏ ਉਹ ਪੇਰੈਂਟਸ ਸਾਨੂੰ ਸਮਝਾ ਦੇਣਗੇ, ਦੱਸ ਦੇਣਗੇ ਜਿਹੜੇ ਵੀ ਜਾਣਗੇ ਨਾ। ਵੀ ਕਈ ਵਾਰ ਕੋਈ ਐਮਰਜੈਂਸੀ ਹੋਵੇ, ਦੂਰ ਤੇ ਬੰਦੇ ਦੇ ਨਾ ਆਇਆ ਹੋਵੇ ਨਾ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਦੇਖਦੇ ਆ ਹੁਣ ਕੀ ਹੁੰਦਾ। ਅੱਜ ਬਣਾਵਾਂਗੇ ਆਲੂ ਵਾਲੇ ਪਰੌਂਠੇ। ਆਲੂ ਉਬਾਲ ਤੇ ਛਿੱਲ ਵੀ ਦੇ, ਕਰੋੜ ਵੀ ਦੇ ਨਾ, ਮਤਲਬ ਕੱਦੂਕਸ਼ ਵੀ ਕਰਤੇ, ਤੇ ਸਾਰੇ ਹੁਣ ਆਪਣੇ ਆਪਣੇ ਕੰਮ ਲੱਗੇ ਹੋਏ ਨੇ। ਮਾਸੀ ਮਾਸੜ ਹੋਣੀ ਹੁਣ ਪਤਾ ਨਹੀਂ ਕੀ ਹੁਣ ਜਗ੍ਹਾ ਜੁਗਾ ਪੱਟਣੀ ਆ, ਪਤਾ ਨਹੀਂ ਕੀ ਕਹਿ ਰਹੇ ਤੇ ਮਾਸੜ, ਹਲਦੀ ਲਾਉਣੀ ਆ?
ਨਾ, ਉਹ ਹਲਦੀ ਲਾਉਣੀ ਆ।
ਹੂੰ
ਆ ਤਾਂ ਬਹੁਤ ਸੋਹਣੀ ਦੇ ਪੀੜੀਓ ਪੈਂਦੀ ਆ ਪੁੱਤ ਹੇਠਾਂ ਉਹਨਾਂ ਦੇ।
ਫਿਰ ਆਹ ਪੀੜੀ ਕਿੱਥੋਂ ਆਈ ਆ?
ਇਹ ਡਲੀਆਂ ਚੱਕ ਲਿਆ
ਮਾਸੀ ਗੋਹਾ ਲੱਭ ਕੇ ਲੈ ਕੇ ਆਈ ਆ ਕਿੱਧਰੋਂ ਚੁੱਲ੍ਹੇ 'ਚ ਮਿੱਟੀ ਮਿਲਾ ਕੇ ਚੁੱਲ੍ਹੇ ਤੇ ਲਾਣੇ ਨੂੰ।
ਹੈ ਨਾ ਨੀ, ਉਹ ਚ ਫਲਾਫੇ ਚ ਨਾ ਡਲੀਆਂ ਡਲੀਆਂ ਚੱਕ ਲਿਆ। ਉਹ ਡ- ਡਲੀਆਂ ਡਲੀਆਂ ਪਾ ਕੇ ਨਾ, ਜਿਵੇਂ ਹੁਣ ਮਿੱਟੀ ਫੇਰਨੀ ਹੈ, ਇੱਥੇ ਥੋੜੀ ਜਿਹੀ ਮਿੱਟੀ ਪਾ ਕੇ ਫਿਰ ਉਹ ਕੋਕੋ ਨਹੀਂ ਹੁੰਦਾ ਹੈਗਾ, ਉੱਠਣ ਨਹੀਂ।
ਅੱਛਾ ਅੱਛਾ,
ਦੇਖ ਬੱਲੇ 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 ਤਲੀ ਦੇਣੀ ਆ ਜਦੋਂ।
ਹਰੇ ਜੇ ਬਹੁਤ ਵਧੀਆ ਬਣ ਗਏ, ਤਿਆਰ ਹੋ ਗਏ।
ਹਾਂ, ਚਿੱਟੇ ਬਣ ਜਾਣਗੇ ਫਿਰ ਪਾ ਹੈ
ਇਹੋ ਜਿਹੇ ਚੁੱਲ੍ਹੇ ਬਹੁਤ ਸੋਹਣੇ ਲੱਗਦੇ ਆ ਮੈਨੂੰ, ਇਹੋ ਜਿਹੇ ਚੁੱਲ੍ਹੇ ਸੋਹਣੇ ਲੱਗਦੇ ਆ ਮੈਨੂੰ।
ਉਹਨਾਂ ਦੇ। ਮੈਂ ਕਿਸੇ ਦੇ ਗਈ ਹੂੰ ਗਈ ਕਿ ਨਾ ਉਹਨਾਂ ਦੀ ਕੁੜੀ ਮਰ ਗਈ।
ਹਾਂ ਹਾਂ ਹੂੰ ਹਾਂ।
ਆ ਤਾਂ ਚੱਕ ਥੱਲੇ ਸਾਫ਼ ਕਰੇ।
ਉਹ ਜਾਣ ਜਾਣ ਕੇ ਦੇਖੀ ਹੁਣ ਨਾ ਘੰਟਾ ਹੋ ਗਿਆ
ਇੱਥੇ ਤਾਂ ਮਾੜਾ ਮੋਟਾ ਹੀ ਆ।
ਪੱਠੇ ਪੱਠੇ ਲੱਗੇ ਨਾ ਤਾਂ ਸੁਣਨਾ ਕੁਝ ਵੀ।
ਹੈ ਬੀਬੀ।
ਇਹ ਤਾਂ ਵਿਹਲਾ ਖਾਣਾ ਸੁਣਨਾ ਇਹਨੂੰ।
ਹਾਂ, ਹੁਣ ਕੱਢਾ ਮੰਜੇ ਤੇ ਮਾਸੜ ਬੈਠਾ, ਹੁਣ ਮਾਸੜ ਨੇ ਮੰਜਾ ਚੱਕਤਾ।
ਮੰਜਾ ਕਿੱਥੇ ਆ ਉਹ?
ਬਾਹਰ ਦਾ ਘੋੜਾ ਬਣਾ ਬੈਠਾ ਹੈ।
ਜੋ ਮਰਜ਼ੀ ਹੈ ਇਹ।
ਇੱਥੋਂ ਕੱਢਿਆ ਵਾ ਮਾੜਾ ਮੋਟਾ ਹੀ ਆ।
ਜਦ ਮਾਸੀ ਸੁੰਬਰੀ ਤੀ ਜਦ
ਆਹ ਦੇਖ, ਆਹ ਦੇਖੀ ਕਿਵੇਂ ਆ ਦੇ ਸਮਾਰ ਕੇ ਕੱਢ।
ਜਾਂ ਆ ਦੇਖੀ, ਜਦ ਮਾਸੀ ਸੁੰਬਰੀ ਤੀ ਜਦ ਮਾਸੜ ਕੁਛ ਨਹੀਂ ਬੋਲ ਰਿਹਾ ਤਾਂ ਮਾਸੀ ਵੀ ਤਾਂ
ਮਾਰ ਕੇ ਕੱਢ ਕੁੜੀ।
ਉਹ ਤਾਂ ਘਰ ਵਾਲੀ ਆ ਮੇਰੀ।
ਐ ਹੀ ਆ ਦੇਖ, ਲੈ ਲਓ ਪਤਾ।
ਸੁਣ ਲਿਆ।
ਸੁਣ ਲਿਆ। ਹੁਣ ਨਹੀਂ ਮੈਂ ਜਮਾ ਵੀ ਜਿੱਥੇ ਕਹੂੰ ਮਾਸੜ ਉੱਥੇ ਸੁੰਬਰਦੀ, ਆਪਣੀ ਮਰਜ਼ੀ ਨਾਲ ਸੁੰਬਰੂੰਗੀ।
ਆਹ ਦੇਖ, ਦੇਖੀ, ਆਹ ਦੇਖ, ਉਹ ਆਹ ਦੇਖ ਤਾਂ ਸਹੀ।
ਮੈਂ ਨਹੀਂ ਸੁਣ ਨਾ ਨਾ, ਮੈਂ ਆਂਦੀ ਹੋਈ ਨਹੀਂ, ਮੈਂ ਤਾਂ ਮੇਰੀ ਨਾਨੀ ਦੀ ਸੁਣੂੰਗੀ।
ਇਹ ਵੀ ਇਹ ਵੀ
ਨੰਬਰ ਦੇ ਪਾਸੇ ਲਾ ਕੇ ਤੇ ਬੁਲਾ ਲੂੰਗਾ।
ਠੀਕ ਹੈ, ਠੀਕ ਹੈ ਬੀਬੀ, ਮੈਂ ਤਾਂ ਜਿਵੇਂ ਮੇਰੀ ਨਾਨੀ ਕਹੂ ਉਵੇਂ ਕਹੂੰ।
ਆ ਭਾਈ ਸੁੰਬਰਦਾ ਸੰਬਰਦਾ ਨਹੀਂ ਆਉਂਦਾ ਇਹਨਾਂ ਨੂੰ।
ਅਸੀਂ ਕੰਮ ਕਰ ਰਹੇ ਹਾਂ, ਨਾਲੇ ਅਸੀਂ ਆਪਣੀ ਮਰਜ਼ੀ ਵੀ ਨਾ ਚਲਾਈਏ ਹੈ।
ਵੀ ਕਰਨ ਕੰਮ ਕਰਨਾ ਸਾਫ਼ ਤਾਂ ਕਰੋ।
ਸਾਫੇ ਕਰ ਰਹੇ ਆ। ਆ ਦੇਖੋ ਚੁੱਲ੍ਹੇ ਕਿੰਨੇ ਸੋਹਣੇ ਬਣਾਤੇ, ਮੈਂ ਬੇੜਾ ਕਿੰਨਾ ਸੋਹਣਾ ਕਰ ਰਹੀ ਆ।
ਜਿਹੜਾ ਸੋਹਣਾ ਕਰ।
ਰੁਕਾ ਬਹਿ ਗਈ ਤਾਂ ਲਿਆਂਦਾ ਇਹਨੇ।
ਹਾਂ।
ਇਹਨੇ ਮੈਂ ਆਈ ਦੀ ਕਹਿੰਦਾ ਐਡਾ ਪਤੀਲਾ ਦੀ ਭਰਥੀ ਆ, ਮੈਨੂੰ ਖਾਣ ਤਿੰਨ ਕਿਲੋ ਦਾ ਤੇ ਖਾਣ ਚਾਰ ਦਾ ਸੀ ਮੇਰਾ।
ਬੀਬੀ ਪਹਿਲਾਂ ਹਾਰੇ 'ਚ ਦਾਲ ਧਰਨ ਨੂੰ ਕਹਿ ਰਹੀ ਤੀ, ਹੁਣ
ਵਰਤਿਆ ਘਰਦਿਆਂ ਨੇ।
ਨਾ ਮੇਰੀ ਗੱਲ ਸੁਣ ਬੀਬੀ,
ਬੀਬੀ ਸਾਫ਼ ਮੁੱਕਰ ਗਈ ਹੈ।
ਨਾ ਆਪਾਂ ਧਰ ਲੈਨੇ ਆ ਉਸੇ ਪਤੀਲੇ 'ਚ ਆਪਾਂ ਧਰ ਲੈਨੇ, ਅੱਗੇ ਵੀ ਤਾਂ ਧਰਿਆ ਉਹ 'ਚ।
ਹਾਂ, ਉਸੇ 'ਚ
ਮੇਰੇ ਬਾਪੂ ਨੇ ਨਾ ਪਤੀਲਾ ਲਿਆਂਦਾ ਭਰਤ ਦਾ ਇੱਕ ਨੇ, ਸਾਢੇ ਚਾਰ ਕਿੱਲੋ ਦਾ ਵਜਨ ਆ ਉਹਦੇ ਚ,
ਮੈਂ ਤਾਂ ਜਿਹੜੀ ਵੀਹ ਸਾਲ ਪਹਿਲਾਂ ਨਾਨੀ ਦੀ ਖਾਈ ਤੀ ਉਹ ਖਾਣੀ ਆ।
ਹਾਂ, ਉਹ
ਸਿਰਫ ਜਾਂ ਡੇਢ ਡੇਢ ਕੁ ਸੌ ਦਾ ਆ ਗਿਆ ਦੇਸ ਕੇ।
ਦੋ ਸ਼ੌਂਕੀ ਚਲੀ ਗਈ ਆ।
ਨਾਨੀ ਦੇ ਜੀ ਸ਼ਾਮ ਦੇ ਵੱਜ ਗਏ ਸਾਢੇ ਤਿੰਨ ਤੇ ਹੁਣ ਦਾਲ
ਸ਼ੌਂਕੀ ਇੱਕ ਅਵੇ ਪਰ
ਉਹਦੇ ਥਾਂ ਤੋਰੀ ਤੀ ਉਹ।
ਧਰਨੀ ਤੀ। ਪਹਿਲਾਂ ਹਾਰੇ 'ਚ ਪਤੀਲਾ ਭਾਰੀ ਤਾਂ ਇਸ ਕਰਕੇ
ਉਹ ਦੂਈ ਜਿਹੜੀ ਮਰਜ਼ੀ ਸੀ।
ਹਾਂ, ਜਿਹੜੀ ਮਰਜ਼ੀ।
ਬੀਬੀ ਨੇ ਮਨਾ ਕਰਤਾ ਵੀ ਭਾਰੀ ਪਤੀਲੇ 'ਚ ਮੇਰੇ ਤੋਂ ਧਰਨੀ ਉਹਨੇ।
ਇੱਕ ਇੱਕ ਅਵੇ ਪਰ ਹੈ, ਇੱਕ ਅਵੇ ਪਰ ਹੈ,
ਕਾਫੀ ਭਾਰੀ ਆ, ਚੱਕਿਆ ਨਹੀਂ ਜਾਂਦਾ ਹਨਾ ਬੀਬੀ?
ਪਤਾ ਨਹੀਂ, ਮੈਨੂੰ ਨਹੀਂ ਪਤਾ।
ਅਵੇ ਪਰ ਆ ਜਦ ਆਪੇ
ਖਾਸਾ ਭਾਰੀ ਆ ਨਾ ਉਹ।
ਸਾਢੇ ਸੱਤ ਕਿੱਲੋ।
ਕੋਲ ਹੈ।
ਕਿਲੋ ਦਾ
ਅੱਠ ਕਿਲੋ ਦਾ, ਫਿਰ ਅੱਠ ਕਿਲੋ ਦਾ ਕਿੱਥੇ ਚੱਕਿਆ ਜਾਊਗਾ ਹਨਾ?
ਅਵੇ ਪਰ ਵਾਲੀ ਦੀ ਕੁੜੀ ਹੈ।
ਅੱਛਾ।
ਬਾਪ ਨੇ ਸਹੁਰੇ ਨੇ
ਹੁੰਦਾ ਚੱਕੂਗਾ ਨੂੰ।
ਹਾਂ, ਬਹੁਤ ਭਾਰੀ ਆ,
ਦੋ ਘਰ ਰੱਖ ਲਏ।
ਅੱਛਾ।
ਤਾਂ ਕਰਕੇ ਫਿਰ ਕੁੱਕਰ 'ਚ ਧਰਾਂਗੇ, ਕਿਉਂਕਿ ਪਹਿਲਾਂ ਧਰਨੀ ਦੀ ਸਵੇਰੇ ਛੋਲੇ ਛੋਲੇ ਪਹਿਲਾਂ ਸੋਚ ਰਹੇ ਤੇ ਵੀ ਛੋਲੇ ਭਿਓ ਲੈਂਦੇ ਆ, ਵੀ ਛੋਲਿਆਂ ਦੀ ਬਣਾ ਲਾਂਗੇ।
ਅੱਛਾ, ਮੁੰਡਾ ਨਹੀਂ ਉਹਦੇ ਕੋਲ। ਫੇਰ ਮੈਨੂੰ ਨਹੀਂ ਇੰਨਾ ਬੀਬੀ ਪਤਾ, ਮੈਨੂੰ ਕਹਿੰਦੀ ਕੁੜੀਆਂ ਨੇ
ਫਿਰ ਉਹ ਬੀਬੀ ਕਹਿੰਦੀ ਚੱਲ
ਹੁਣ ਕਾਹਦੀ
ਇਹ
ਤਾਂ ਪਤਾ
ਹਾਰੇ ਵਾਲੀ ਕਰ ਲਾਂਗੇ।
ਉਹ ਕੋਈ ਨਹੀਂ ਆਉਂਦਾ ਜਾਂਦਾ ਹੈਗਾ ਮੁੰਡਾ
ਹੁਣ ਕਾਹਦੀ ਬਣਾਉਣੀ ਹੈ?
ਹੁਣ ਫਿਰ ਹੁਣ ਬਣਾਵਾਂਗੇ ਮੂੰਗੀ ਮੂੰਗੀ ਛੋਲੇ
ਜਿਹੜਾ ਚੌਂਕੀ ਵਾਲੀ ਦਾ ਰੱਖਿਆ ਸੀ, ਕੋਈ ਨਹੀਂ ਆਉਂਦਾ ਜਾਂਦਾ।
ਸਾਬਤੀ ਸਾਬਤੀ।
ਹੁਣ ਇਹਨਾਂ ਨੂੰ ਜਿਹੜਾ ਉਹਦੇ ਬਾਪ ਮਰੇ ਤੇ ਦੇ ਉਹਦੇ ਨੌ ਹੋਣਾ ਸੀ ਦੇ ਤਾਂ ਸਾਰੀਆਂ ਨੂੰ ਸਾਰੀਆਂ ਆਈਆਂ।
ਸਾਬਤੀ ਸਾਬਤੀ ਬਣਾਉਣੀ ਮਾਸੀ, ਸਾਬਤੀ ਬਣਾਉਣੀ ਆ। ਸਾਬਤੀ ਮੂੰਗੀ ਛੋਲਿਆਂ ਦੀ ਦਾਲ ਬਣਾਵਾਂਗੇ। ਮਾਸੀ ਕਹਿੰਦੀ ਅੰਦਰ ਹੀ ਧਰ ਲਾਂਗੇ।
ਇੱਕ ਵਾਰ ਮੁੰਡਾ ਕਹੂਗਾ ਮੁੰਡਾ ਕਹੂਗਾ ਕਦੇ ਉਹ ਤਾਂ ਉਹੀ ਨਹੀਂ ਆਉਂਦਾ।
ਤੇ ਉਧਰ ਦੇਖੋ ਦੋਨੇ ਭਾਈ ਮਾਸੜ ਜੀ ਹੋਣੀ, ਉਹ ਮਾਸੜ ਜੀ ਦੇ ਵੱਡਾ ਭਰਾ, ਦੋਨੇ ਭਾਈ ਸੁੱਤੇ ਪੈ
ਉਹ ਤਾਂ ਇਹਨਾਂ ਨੂੰ ਮਰਿਆ ਨੂੰ ਦਾ ਤਗੜਾ ਲਾਇਆ ਬਿਮਾਰ ਦਾ
ਚੌਂਕੀ ਵਾਲੀ ਦਾ ਮੁੰਡਾ ਰੱਖਿਆ ਵਾ ਇੱਕ।
ਕੇ ਫੋਨ 'ਚ ਜਿਹੜਾ ਸੋਸ਼ਲ ਮੀਡੀਆ ਤੇ ਰੰਗ ਢੰਗ ਆਂਦਾ ਏ ਉਹ ਦੇਖ ਰਹੇ ਨੇ, ਤੇ ਇੱਧਰ ਮਾਸੀ ਹੋਣੀ ਪ੍ਰੈਸ ਕਰ ਰਹੀਆਂ ਨੇ।
ਹਾਂ, ਉਹ ਜਿਹੜੀ ਦਾ ਜਿਹੜੀ ਮਰਜ਼ੀ ਸੀ, ਉਹਦੇ ਮੁੰਡਾ ਰੱਖਿਆ ਹੋਇਆ ਕਿਸੇ ਦਾ ਰੱਖੇ ਕਣਾ ਕਣਾ ਵਕਤ ਨਹੀਂ ਆਣਗੇ।
ਤਿੰਨੇ ਬੈਠੀਆਂ ਨੇ, ਆਪਣੀਆਂ ਗੱਲਾਂ ਬਾਤਾਂ ਸੁਣਾਈ ਜਾ ਰਹੀਆਂ ਨੇ, ਰੰਗ
ਦੁਨੀਆ ਨੂੰ ਤਾਂ ਰਾਹ ਬੰਦ ਹੋ ਗਏ, ਉਧਰ ਤਾਂ ਰਾਹ ਬੰਦ ਹੋ ਗਏ ਸਾਰੇ।
ਦੋ ਦੋ ਮਾਸੀਆਂ ਬੈ ਦੋ ਮਾਸੀਆਂ ਬੈਠੀਆਂ ਨੇ, ਦੋ ਨਾਨੀਆਂ ਬੈਠੀਆਂ ਨੇ।
ਰੰਗੀਲੇ ਪ੍ਰੋਗਰਾਮ ਪੇਸ਼ ਕਰੀ ਜਾ ਰਹੀਆਂ ਨੇ। ਹੋਰ ਆਪਣੇ ਰੰਗ ਬਰੰਗੇ ਪ੍ਰੋਗਰਾਮ ਦਿਖਾ ਰਹੀਆਂ ਨੇ।
ਭੂਆ ਬੈਠੀ, ਉਹ ਉਹ ਤਾਂ ਬੁਲਾ ਦਿੰਦੇ ਨੇ, ਦੂਏ ਨੂੰ ਬੁਲਾ ਦਿੰਦੇ ਨੇ, ਮਾਸੀ ਬੁਲਾ ਦਿੰਦੀ ਹੈ।
ਹਾਂ, ਇਹ ਇਹ ਦਾਦੀ ਇਹ ਦਾਦੀ ਸਾਨੂੰ ਤਿੰਨ ਵਾਰ ਸਵੇਰ ਦੀ ਕਹਿ ਗਈ ਵੀ ਤੁਹਾਡੇ ਚੌਲ ਧਰਾਂ ਲਿਓ, ਚੌਲ ਖੜਾਵਾਂ ਸੀ। ਕਿਹਾ ਵੀ ਪੁਰਾਣੇ ਪਹਿਲਾਂ ਦੇ ਪਏ ਆ ਬਈ, ਉਹੀ ਖਤਮ ਹੋ ਲੈਣ ਦੋ।
ਉਹ ਇੱਕ ਦਿਨ ਕਹਿੰਦੀ ਸੀ ਮੈਨੂੰ, ਮੈਂ ਚੱਲ ਬਣਾ।
ਹੋਰ।
ਲਾਂਗੇ, ਇਹ ਕਹਿੰਦੀ ਹੁਣੀ ਅੱਜ ਬਣਾ ਲਓ।
ਮੈਂ ਰੋਟੀ ਬਣਾ ਰਹੀ, ਮੈਨੂੰ ਸਮਝ ਨਹੀਂ ਆ
ਕੱਲ
ਹੁਣ ਮੇਰੇ
ਰਹੀ।
ਕਰੇ ਤੇ ਇਹਨਾਂ ਨੇ।
ਚੌਲ ਨਹੀਂ ਹੈਗੇ ਥੋੜੇ ਜਿਹੇ।
ਕਹਿੰਦੀ ਗੱਜ ਮਾਸੀ ਕਹਿੰਦੀ ਗਾਜਰ ਵਾਲੇ ਚੌਲ ਬਣਾ ਕੇ ਖਿਲਾਉਂਗੀ। ਮੈਂ ਮੇਰੀ ਮੈਂ ਰੋਟੀ ਬਣਾ ਰਹੀ, ਮੈਨੂੰ ਸਮਝ ਨਹੀਂ ਆ ਰਹੀ ਵੀ ਕੀ ਕਹੀ ਜਾ ਰਹੀ ਹੈ, ਕਿਉਂਕਿ ਮਾਸੀ ਨੂੰ ਨਾ ਮਾਸੀ ਨੂੰ ਘੱਟ ਸੁਣਦਾ ਏ।
ਉਹ ਫਿਰ ਚੌਲ ਵੀ ਨਹੀਂ ਹੈਗੇ।
ਮਾਸੀ ਨੂੰ ਸੁਣਦਾ ਨਹੀਂ, ਸਾਨੂੰ ਬੋਲਣ ਨਹੀਂ ਦਿੰਦੀ।
ਬਾਂਸ ਦੇ ਤੇ ਤਿੰਨ ਦਿਨ ਪੈ ਗਏ ਜਦੇ ਜਿਹੜੇ ਜਿਹੜੇ ਲਾਉਂਦੇ ਨੇਗੇ, ਫਿਰ ਉਹ ਬਾਂਸ ਮੁੜ ਕੇ ਫੇਰ
ਕਹਿੰਦੀ ਗਾਜਰਾਂ ਘਰੋਲ ਕੇ ਰੱਖ ਲਈ। ਮੈਂ ਕਿਹਾ ਮੈਨੂੰ ਲੱਗਿਆ ਕਿਤੇ ਉਹ ਬਣਾਣੀ ਹੋਣੀ ਸਬਜ਼ੀ ਸੁਬਜੀ ਜਾਂ ਵੀ ਕੁਝ ਬਣਾਉਣਾ ਹੋਣਾ। ਕਹਿੰਦੀ ਨਾ ਤੁਹਾਨੂੰ ਗਾਜਰ ਵਾਲੇ ਚੌਲ ਬਣਾ ਕੇ ਖਾਣੇ। ਮੈਂ ਕਿਹਾ ਨਾ ਮਾਸੀ, ਮੈਂ ਨਹੀਂ ਖਾਣੇ, ਕੱਲ ਤੇ ਚੌਲ ਖਾ ਰਹੇ ਆ।
ਹੁਣ ਇਹਨੇ ਬਾਲਣੇ ਨਹੀਂ ਤੇ ਜਿਹੜੇ ਕੰਧੇ ਤੇ ਲਾਲ ਕਰਦੇ ਸਾਰੇ।
ਇਹ ਕਹ ਨਹੀਂ, ਇਹ ਮਾਸੀ ਨੂੰ ਸੁਣਦਾ ਹੀ, ਸਾਨੂੰ ਬੋਲਣ ਨਹੀਂ ਦਿੰਦੀ।
ਹਾਂ,
ਇਹਨੂੰ ਇਹਨੂੰ ਆਏਂ ਤੇ ਵੀ ਵੀ ਚੌਲ ਤੇ ਬਿਨਾਂ ਕੋਈ ਨਹੀਂ ਖਾਂਦੀ ਹੈਗੀ।
ਉਹੀ ਕਹਿ ਰਹੀ ਹਾਂ, ਮਾਸੀ ਨੂੰ ਆਪ ਤਾਂ ਸੁਣਦਾ ਨਹੀਂ, ਸਾਨੂੰ ਬੋਲਣ ਨਹੀਂ ਦਿੰਦੀ।
ਮੈਂ ਜਦੋਂ ਖਾਂਦੀ ਤੇ ਚੌਲ ਸਵੇਰੇ ਖਾਂਦੀ ਹਾਂ।
ਫਿਰ ਤਾਂ ਲੈਣੇ ਨਹੀਂ ਤੋੜਦੀ।
ਹੋਰ
ਮੈਂ ਕੁਛ ਨਾ ਕਰਦਾ ਦੁੱਖ ਨਹੀਂ ਕਰਦਾ।
ਦੇਖ ਲੈ, ਇੰਨਾ ਮਖੌਲ ਹੁੰਦਾ ਨਾ ਮਾਸੀ ਤੈਨੂੰ ਹੈ। ਮਾਸੀ ਗਾਜਰ ਵਾਲੇ ਚੌਲ ਸਵੇਰ ਦੀ ਦੂਈ ਤੀ ਵਾਰ ਫੇਰ ਆ ਗਈ।
ਬਸ ਉਹ ਇੱਕ ਰੀਲ ਚੜ ਗਈ ਲੈ।
ਹਾਂ, ਤੀ ਵਾਰ ਫੇਰ ਆ ਗਈ, ਕਹਿੰਦੀ ਨਾ ਬਣਾ ਅਹ, ਵੀ ਉਹ ਕਰੋੜ ਲਈਆਂ ਗਾਜਰਾਂ।
ਇਹਦਾ ਝਿਰੀ ਪੈ ਜਾਂਦੀ ਆ ਸੀਡੀ ਚੋਂ ਹੀ ਹੁੰਦਾ।
ਮਾਸੀ ਕਹਿੰਦੀ ਆ ਪਏ ਕੱਲ ਦੇ ਫਿੱਕੇ ਚੌਲ, ਆਹੀ ਲੈ ਜਾ, ਆਹੀ ਬਣਾ ਲਾ।
ਇਹ ਬਣਾ ਲੈ ਇਹਦੀ ਪਾ।
ਲਓ ਜੀ, ਆਪਾਂ ਤਾਂ ਆ ਗਏ ਬਾਹਰ। ਬੀਬੀ ਹੋਣੀ ਅੰਦਰ ਬੈਠੇ ਪਤਾ ਨਹੀਂ ਕੀ ਬੋਲੀ ਜਾ ਰਹੀਆਂ, ਸਮਝ ਨਹੀਂ ਆ ਰਿਹਾ। ਮੈਂ ਕਿਹਾ ਤਾਂ ਉਹਨਾਂ ਨੂੰ ਬਾਹਰ ਆ ਜਾਓ, ਪਰ ਸੁਣਦੀਆਂ ਕਿਹੜੇ ਕਿਸੇ ਦੀਆਂ ਹੈ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ, ਅੱਗੇ ਅੱਗੇ ਤਾਂ ਬੋਲੋ।
ਆਪਾਂ ਧਰਦੇ ਹਾਂ ਹੁਣ ਦਾਲ।
ਓਕੇ, ਆ ਦੇਖੋ ਬੀਬੀ ਨੇ ਚੁੱਲ੍ਹੇ ਕਿੰਨੇ ਸੋਹਣੇ ਬਣਾਤੇ।
ਪਹਿਲਾਂ ਸਲਾਹ ਤੀ ਵੀ ਕੁੱਕਰ ਚ ਕੁੱਕਰ ਚ
ਵਿੱਚੇ ਫਰੂਟੀ ਗਈ, ਵਿੱਚ ਬਿਸਕੁਟ ਗਏ, ਕਿੰਨਾ ਕੁਛ ਪਚਾਤਾ ਤੁਸੀਂ ਚੁੱਲ੍ਹੇ 'ਚ।
ਪਹਿਲਾਂ ਕਹਿੰਦੇ ਸੀ ਪਹਿਲਾਂ ਕਹਿੰਦੇ ਸੀ
ਦੇਖਿਓ ਕਦੇ ਚਾਹ ਨਾਲ ਖਾਣ ਨੂੰ ਕੁਛ ਦਿਆ ਨਹੀਂ ਹੈਗਾ, ਬਿਸਕੁਟ ਚੁੱਲ੍ਹੇ 'ਚ ਜਾਲ ਤੇ।
ਇਹ ਅੱਜ ਦੇ ਥੋੜਾ ਨਾ ਕਹਿੰਦੇ
ਹਾਂ, ਅੱਛਾ।
ਪਤਾ ਹੈ?
ਹੂੰ।
ਪਹਿਲਾਂ ਕਹਿੰਦੇ ਸੀ ਵੀ ਕੁੱਕਰ 'ਚ ਬਣਾਵਾਂ, ਕੁੱਕਰ 'ਚ ਮੈਂ ਕਦੇ ਮੂੰਗੀ ਦੀ ਦਾਲ ਧਰੀ ਨਹੀਂ।
ਅੱਛਾ, ਫਿਰ ਹੁਣ ਕਿਵੇਂ ਬਣਾਉਂਗੇ?
ਹੁਣ ਆ ਪਤੀਲੇ 'ਚ ਧਰ ਦਿੰਦੇ ਆ, ਪਾ ਕੇ ਰਿੱਝੀ ਜਾਊਗੀ ਦੋ ਘੰ-
ਓਕੇ।
ਜਿਹੜੇ ਤੇ ਆਲੂ ਛਿੱਲੇ ਤੀ ਉਹਨੇ ਫੋਲਕ ਚ ਕਿੱਥੇ ਸਿੱਟੇ ਤੀ?
ਮੈਂ ਨਹੀਂ ਛਿੱਲੇ ਹੈਗੇ, ਬੀਬੀ ਨੇ ਛਿੱਲੇ ਤੇ। ਬੀਬੀ ਕਿੱਥੇ ਸਿੱਟੇ ਤੇ ਸਭ ਫੋਲਕ?
ਜਿਹੜੇ ਛਿੱਲੇ ਤੇ ਇਹਦੇ ਵਿੱਚ ਪਾ ਕੇ ਗਈਆਂ।
ਹਾਂ, ਉਹ ਸਾਰੇ ਔਗੀ ਨੇ ਖਾ ਲਏ।
ਆਈ ਤਾਂ ਆ ਕੱਟਣ ਵਾਲੇ ਚ।
ਬੀਬੀ ਸਿੱਟ ਕੇ ਗਈ ਤੀ। ਬੀਬੀ ਉਹ ਪਾ- ਬੀਬੀ ਅ- ਔਗੀ ਨੂੰ ਊਟ ਪਾਟ ਅ- ਉਹ ਊਟ ਕੁਆੜੇ ਪਾਈ ਜਾਂਦੀ ਆ।
ਨਾ ਨਾ ਨਾ, ਮੈਂ ਉਹਨੂੰ ਕੁਝ ਨਹੀਂ ਖਿਲਾਇਆ ਹੈਗਾ।
ਔਗੀ ਸਾਰੇ ਛਿੱਲ ਕੇ ਖਾ ਕੇ ਆ ਖੰਡਾ ਤੇ ਵਿਹੜੇ ਚ ਫਿਰ ਆ।
ਹਾਏ, ਕੱਲ ਕੱਲ ਪਤਾ ਨਹੀਂ ਆ, ਕੱਲ ਬੀਬੀ ਨੇ ਆਲੂਆਂ ਦੇ ਦੂਏ ਛਿਲਕੇ ਪਾਏ ਤੇ ਅੱਜ ਵਿੱਚ ਕਹਿੰਦੀ ਲੈ ਨਹੀਂ ਖਾ ਲੈ।
ਹੋਰ ਉਹ ਤਾਂ ਪਏ ਉਰੀ ਪਏ ਰਹੇ ਨੇ, ਸਾਡੇ ਮੁੰਡੇ ਵੀ ਲਾਏ ਨੇ।
ਲੋ ਜੀ, ਉੱਧਰ ਆਪਾਂ ਦਾਲ ਧਰਤੀ ਤੇ ਮੈਂ ਚੱਲੀ ਆ ਹੁਣ ਇੱਧਰ ਦੂਜੀ ਮਾਸੀ ਕੀ ਨਹੀਂ ਪੈਨਸ਼ਨਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਸੁਣ ਕੇ ਆਉਂਦੇ ਹਾਂ, ਤੁਹਾਨੂੰ ਵੀ ਸੁਣਾਉਂਦੇ ਹਾਂ।
ਫੇਰ
ਉਹਦਾ ਆਧਾਰ ਕਾਰਡ ਦੀ ਫੋਟੋ ਲੈ ਗਏ, ਉਹਦੀ ਫੋਟੋ ਖਿੱਚ ਕੇ ਲੈ ਗਏ, ਕਹਿੰਦੇ ਤੁਹਾਨੂੰ ਦਫ਼ਤਰ 'ਚ ਫੋਨ ਆਊ।
ਗੁਗਨੀ ਦੀ ਮੰਮੀ ਨੂੰ ਤਾਂ ਉਦਣ ਦੀ ਆ ਰਹੀ ਆ ਨੀ।
ਹਾਂ।
ਫੇਰ
ਫੇਰ ਕੀ ਹੁਣ ਜਿ- ਜਦ ਤੱਕ ਤਾਂ ਪੈਨਸ਼ਨ ਆਈ ਹੋਈ ਆ, ਉਨੀ ਜਿੰਨੀ ਰਕਮ ਬਣਦੀ ਆ, ਉਹ ਸਾਰੀ ਪੇਮੈਂਟ ਮੋੜਨੀ ਪਊਗੀ ਪੈਸਾ, ਜਿਨ੍ਹਾਂ ਦੀ ਉਮਰ ਨਹੀਂ ਹੈਗੀ।
ਅੱਛਾ ਜੀ। ਆ ਕਹਿ ਦਾਂਗੇ ਜਦ ਅਸੀਂ ਬੁਢਾਪੇ ਚ ਲਵਾਉਣੀ ਆ ਨਾ ਦਿਓ।
ਨਵਰੂਪ ਚੁੱਲਾ ਚੁੱਲੀ।
ਹੈਲੋ।
ਅੱਧਾ ਘੰਟੇ
ਬਾਅਦ ਚ ਫੇਰ ਆ ਕੇ ਬਣਾ ਦੂੰ ਜਦ ਇਹਨੂੰ ਤਿਆਰ ਕਰੇਂਗੀ।
ਹੂੰ।
ਆਹ ਕੀ ਤਿਆਰ ਕਰ ਰਹੀ ਹੈ? ਬੇਲਪੁਰੀ?
ਬੇਲਪੂਰੀ ਇਹ ਚ ਕੀ ਪੁੱਛਣ ਦੀ ਲੋੜ ਆ ਵੀ ਕੀ ਤਿਆਰ ਕਰਦੀ ਬੇਲਪੂਰੀ। ਪਕੌੜੀਆਂ ਦਾ ਪੈਕਟ ਪਿਆ ਤਾਂ ਕੋਠੜੀ ਚ ਪਿੱਛੇ
ਮੈਂ ਨਹੀਂ, ਕੋਠੜੀ ਚ ਉਹ ਡੱਬੇ ਚ
ਡੱਬੇ ਚ, ਕੋਠੜੀ ਚ ਡੱਬਾ ਪਿਆ ਜਿਹੜਾ।
ਉਹ ਵੀ ਪਏ ਹੋਣੇ ਖਿਲਾਉਣੇ
ਕੀ ਖਿਲੋਣੇ? ਹਾਂ, ਖਿਲੋਣੇ ਕੀ?
ਦੀਵਾਲੀ ਦੇ।
ਅੱਛਾ, ਖਿਲੋਣੇ ਕਿ ਨਹੀਂ ਮੈਂ, ਹਾਂ ਉਹ ਇਹ ਜਿੱਥੇ ਉਹ ਡੱਬਾ ਪਿਆ ਆਹ ਪ- ਪਕੌੜੀਆਂ ਦਾ ਪੈਕਟ ਕੱਢਿਆ, ਉੱਥੇ ਹੀ ਉਹ ਪਏ ਤੇ ਖੇਡ।
ਕਾਹਦੇ ਖੇਤ ਤੇ?
ਫਿਰ ਮੈਂ ਸੋਚਿਆ, ਮੇਰੇ ਮਨ 'ਚ ਖਿਆਲ ਆ ਗਿਆ ਵੀ ਕਿਉਂ ਨਾ ਇਹਨਾਂ ਦੀ ਬੇਲਪੂਰੀ ਬਣਾਈ ਜਾਏ, ਸਮਾਨ ਵੀ ਪਿਆ ਤਾਂ। ਚਲੋ ਹਨਾ ਵੀ ਬੀਬੀ?
ਬਣਾ ਲਿਆ, ਵਧੀਆ।
ਬੀਬੀ ਖਾ, ਤੂੰ ਖਾਣੀ ਹੈ ਬੇਲਪੂਰੀ?
ਕਿ ਮੈਂ ਤਾਂ ਖਾ ਲਈ ਬਸ ਆਪਣੀ।
ਖਾ ਲਈ ਬੀਬੀ, ਨਵੇੜ ਤਾਂ ਕੰਮ ਬੀਬੀ ਨੇ ਤਾਂ ਬੇਲਪੂਰੀ ਨਹੀਂ ਖਾਂਦੀ। ਬੀਬੀ ਕਹਿੰਦੀ ਤੁਸੀਂ ਛਕੋ। ਬੀਬੀ ਤੂੰ,
ਕਹਿ ਕਹਿ ਦੇ ਕਿ ਮੈਂ ਤਾਂ ਖਾ ਲਈ ਬੇਲਪੂਰੀ।
ਬੀਬੀ ਉਹ ਬੀਬੀ ਘੱਟ ਬੋਲਦੀ ਆ।
ਖਾ ਲਾਂਗੇ।
ਖਾ ਲਾਂਗੇ ਐਵੇਂ ਹੀ, ਕੁੜਮਣੀ ਦਾ ਕਹਿਣਾ ਨਹੀਂ ਮੰਨਣਾ ਹੈਗਾ।
ਖਾਊਗੀ ਇਹ ਤਾਂ।
ਖਾ ਲਾਂਗੇ ਕੁ- ਕੁੜਮਣੀ ਨੇ ਤਾਂ ਖਾ ਲਈ।
ਵੀ ਮੈਂ
ਹਾਂ।
ਆਹ ਫਿਰ ਮੇਰੇ ਤਾਂ ਦੰਦ ਦੰਦ ਨਹੀਂ ਪੁੱਤ ਮੇਰੇ ਹੋਣਗੇ, ਮੈਂ ਇਹ ਜਿਹੀ ਕਿੱਥੇ
ਥੋੜੀ ਥੋੜੀ ਖਾ ਲਵੇ।
ਹੋਰ ਹਰੀਆਂ ਮਿਰ ਹਰੀਆਂ ਮਿਰਚਾਂ ਦੋਏ ਪਾ ਲਾ ਹਨਾ, ਬਸ ਦੋਏ ਬਹੁਤ ਨੇ,
ਜਾਂ ਗੱਠੇ ਭਾਰੀਆਂ ਨੇ, ਫਿਰ ਖਾ ਜਮੇ ਨਹੀਂ ਖਾਇਆ ਜਾਣਾ।
ਕੀ?
ਬਸ ਬਹੁਤ ਨੇ ਦੋ ਹਨਾ। ਫਿਰ ਮੂੰਹ ਚ ਆ ਗਈ ਫਿਰ ਮਾਸਾ ਟੱਪੂ ਹਨਾ ਵੀ ਮਿਰਚ ਪਾਤੀ, ਬਹੁਤ ਨੇ ਦੋ।
ਹੋਰ।
ਬਾਕੀ ਆਹ ਟਮਾਟਰ ਪਾ ਲਏ, ਪਿਆਜ਼ ਪਾ ਲਏ, ਨਿੰਬੂ ਅਸੀਂ ਬਾਹਰ ਤੇ ਤੋੜ ਲਿਆਏ।
ਇਹ ਬੇਲ ਇਹ ਇਹ ਇਹ
ਆਹ ਪਕੌੜੀਆਂ ਦਾ ਪੈਕਟ ਆ, ਆਹ ਸਾਰਾ ਵਿੱਚ ਪਾ ਕੇ ਨਿੰਬੂ ਰਸ ਨਿਚੋੜ ਕੇ ਬੇਲਪੂਰੀ ਸਾਡੀ ਤਿਆਰ।
ਬੇਲਪੂਰੀ ਇਕੱਠਿਆਂ ਨਾਲ ਬਣ ਜਾਂਦੀ ਹੈ।
ਵੈਸੇ ਤਾਂ ਮੈਂ ਪੀਜ਼ਾ ਸੌਸ ਵੀ ਲਿਆਈ, ਆ ਵੀ ਵਿੱਚ ਮਿਕਸ ਕਰ ਦੇਣੀ, ਪੀਜ਼ਾ ਸੌਸ ਨਾਲ ਵੀ ਵਧੀਆ ਲੱਗਦੀ ਆ।
ਨਾ ਬੇਲਪੂਰੀ ਬਲੈਡ ਬਰੂਡ ਬਰੈਡ ਬਰੂਡ ਉਹ।
ਨਹੀਂ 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 ਮੈਂ ਬੀਬੀ ਬਸ ਆ ਪਕੌੜੀਆਂ ਆਹੀ ਮਿਕਸ ਕਰਨਾ, ਪਿਆਜ਼ ਹਰਾ ਸਾਰੇ ਬਸ।
ਅੱਛਾ।
ਹਾਂ, ਫਿਰ ਤੁਸੀਂ ਐ ਕਰਿਓ, ਆਂਦੇ ਹੋਏ ਚਮਚੇ ਚੱਕ ਲਿਆਇਓ, ਠੀਕ ਆ?
ਕਿਵੇਂ ਲੱਗੀ ਬੇਲਪੂਰੀ ਮਾਸੜ ਜੀ? ਹੂੰ, ਸਵਾਦ ਆ, ਵਧੀਆ ਬਣੀ, ਵਧੀਆ ਬਣੀ।
ਹਾਂ।
ਸਾਰਾ ਸਮਾਨ ਪਾਇਆ ਹੋਇਆ ਤਾਂ ਸਾਰਾ ਕੋਲਾ ਸਾਫ਼ ਹੋ ਗਿਆ, ਬਸ ਥੋੜੀ ਜਿਹੀ ਰਹਿ ਗਈ, ਆ ਵੀ ਖਾ ਲਾਂਗੇ, ਇਹ ਵੀ ਨਹੀਂ ਛੱਡਣੀ ਹੈਗੀ।
ਹੂੰ।
ਮਾਸੀ ਤਾਂ ਜਿੱਧਰ ਦੇਖਦੀ ਆ ਉਸੇ ਕੋਲੇ 'ਚ ਮੂੰਹ ਮਾਰ ਲੈਂਦੀ ਆ।
ਹੁਣ ਚੱਲ।
ਲੋ ਜੀ, ਆਪਣੀ ਦਾਲ ਗਈ ਬਣ। ਤੇ ਆ ਦੇਖੋ ਦਾਲ ਕਿੰਨੀ ਵਧੀਆ ਬਣੀ, ਬਹੁਤ ਖਾਣ 'ਚ ਨਾ ਬੜੀ ਸਵਾਦ ਹੈ, ਕਿਉਂਕਿ ਮੈਂ ਖਾ ਕੇ ਦੱਸ ਰਹੀ ਹਾਂ। ਖਾ ਨਾ ਖਾ ਕੇ ਅਹ ਖਾ ਲਈ ਤੀ ਪਹਿਲਾਂ, ਜਦ ਬੇਲਪੂਰੀ ਖਾ ਕੇ ਆਏ ਤੇ ਜਦ ਮੈਂ ਆਪਣੀ ਕਾਲਜ ਚੱਕ ਕੇ ਉਰੇ ਨੂੰ ਆ ਗਈ ਤੀ, ਮਾਸੀ ਨੇ ਦਾਲ ਤਾਰੀ ਹੋਤੀ ਅਜੇ ਵੀ ਦਾਲ ਬਣ ਗਈ। ਤੇ ਜਦੇ ਮੈਂ ਫਿਰ ਖਾ ਕੇ ਦੇਖੀ, ਇੰਨੀ ਟੇਸਟੀ ਦਾਲ ਬਣੀ ਹੋਈ ਆ। ਮਾਸੀ ਤੇਰੀ ਉਂਗਲੀ ਆ ਰਹੀ ਕੈਮਰੇ ਦੇ ਮੂਹਰੇ ਤੇ ਨਾ ਹੁਣ ਚੱਕੀ ਹੈ ਤਾਂ ਕਰਕੇ ਪਰ ਇਹ ਹੁਣ ਤੜਕਾ ਅੰਦਰ ਮੈਂ ਲਾ ਲਿਆ ਹੀ। ਹੁਣ ਆਪਾਂ ਸਬਜ਼ੀ ਕੁੱਕਰ 'ਚ ਕੱਢ ਦਿੰਦੇ ਹਾਂ ਦਾਲ, ਫਿਰ ਪਤੀਲਾ ਬਾਹਰ ਮਾਸੀ ਮਾਂਜ ਦੂਗੀ ਬਾਹਰੇ, ਅਸੀਂ ਵੀ ਬਾਹਰ ਹੀ ਮਾਂਜਦੇ ਆ ਹੀ ਪਤੀਲੇ ਪਤੂਲੇ।
ਉੱਥੇ ਰੱਖ ਦੇ।
ਤੇ ਇੱਧਰ ਨਾ ਫਿਰ ਅੱਜ ਬੀਬੀ ਦੇ ਚੁੱਲ੍ਹੇ ਬਣਾਉਣ ਤੋਂ ਬਾਅਦ ਅਸੀਂ ਪਹਿਲਾਂ ਉਹ ਕਰਿਆ ਏ,
ਬੀਬੀ ਨੇ ਚੁੱਲ੍ਹੇ ਬਣਾਏ।
ਇਹ ਤੋਂ
ਨਾਲ ਨਬੂ ਦੀ ਮੰਮੀ ਲੱਗੀ, ਗਗਨੀ ਲੱਗੀ ਤਾਂ ਅਸੀਂ।
ਮੈਂ ਤਾਂ ਮਾੜਾ ਜਿਹਾ ਫੇਰਿਆ ਤਾਂ ਸਵੇਰੇ ਉਹ, ਬਾਕੀ ਇਹਦੀ ਦਾਦੀ ਹਰ ਉਹ ਬੀਬੀ ਨੇ ਬਣਾਏ ਆ ਦੋਹੇ ਜ਼ਿਆਦਾ, ਕਿਉਂਕਿ ਮੈਂ ਜ਼ਿਆਦਾ ਕਰ ਨਹੀਂ ਨਾ ਸਕਦੀ, ਮੈਂ ਪੋਚੇ ਲਾਇਆ ਬਸ, ਮੈਨੂੰ ਕਰਨਾ ਨਹੀਂ ਨਾ ਆਉਂਦਾ।
ਹਾਂ। ਹੂੰ। ਬਾਕੀ ਅਸੀਂ ਵੀਡੀਓ ਵੀਡੀਓ ਬਾਕੀ ਬੀਬੀ ਬਿਠਾਤੀ ਤੀ ਥੋੜਾ ਜਿਹਾ ਚਿਰ।
ਹਾਂ ਇੱਧਰ
ਫਿਰ ਇੰਨਾ ਬੀਬੀ ਤੋਂ ਵੀ ਨਹੀਂ ਬਣਦਾ ਨਾ ਵਿਚਾਰੀ ਤੋਂ।
ਨਾ ਨਾ ਬੀਬੀ ਮਿੱਟੀ ਵਾਲੇ ਭਾਂਡਿਆਂ 'ਚ ਬਣਾਉਣ ਦਾ ਐਕਸਪਰਟ ਆ, ਤਾਂ ਕਰਕੇ ਬੀਬੀ ਨੇ ਥੋੜਾ ਜਿਹਾ ਕੰਮ ਕਰਵਾਇਆ ਤਾਂ ਵੀ ਚਲੋ ਪੁਰਾਣਾ ਬੰਦਾ ਹੁੰਦਾ ਹੁੰਦਾ ਜਿਹੜਾ ਉਹ ਪੱਕਾ ਹੁੰਦਾ ਨਾ ਕੰਮਾਂ 'ਚ, ਬਜ਼ੁਰਗ ਹੁੰਦਾ ਜਿਹੜੇ ਹਨਾ।
ਹੂੰ।
ਲਓ ਜੀ ਆਪਾਂ ਕੱਢ ਦਈਏ ਦਾਲ, ਦਾਲ ਗਾੜੀ ਜੀ ਹੋ ਰਹੀ ਆ ਹਨਾ।
ਹੂੰ।
ਹਮ। ਦਾਲ ਬਹੁਤ ਸਵਾਦ ਬਣੀ ਹੈ ਬਈ। ਮੈਨੂੰ ਮੈਂ ਮੂੰਗੀ ਦੀ ਦਾਲ ਨਾ ਕੱਲੀ ਕਦੇ ਖਾਂਦੀ ਨਹੀਂ, ਮਾਸੀ ਨੇ ਮੇਰੇ ਕਹਿਣ ਤੇ ਚੱਲ ਛੋਲੇ ਵੀ ਪਾਏ ਐ, ਥੋੜੇ ਜਿਹੇ ਪਾਏ ਆ, ਜ਼ਿਆਦਾ ਨਹੀਂ ਪਰ ਪਾਏ ਜ਼ਰੂਰ ਐ। ਅਸੀਂ ਤਾਂ ਮੂੰਗੀ ਛੋਲਿਆਂ ਦੀ ਬਣਾਉਂਦੇ ਆ, ਛੋਲੇ ਜ਼ਿਆਦਾ ਹੁੰਦੇ ਨੇ, ਪਰ ਇੱਥੇ ਮੂੰਗੀ ਦੀ, ਹਰੀ ਮੂੰਗੀ ਦੀ ਦਾਲ ਖਾਈ, ਹਾਏ ਹਾਏ ਇੰਨੀ ਸਵਾਦ ਦਾਲ।
ਨਾਲੇ ਬਣਦੇ ਨਾ।
ਮੈਨੂੰ ਆਪਣੇ ਚਾਹੇ ਹਾਰੇ 'ਚ ਨਹੀਂ ਬਣਾਈ ਹੈਗੀ, ਨਾਨੀ ਨੂੰ ਕਿਹਾ ਤਾਂ ਵੀ ਮੈਂ ਵੀਹ ਸਾਲ ਪੁਰਾਣੀ ਜਿਹੜੀ ਨਾਨਕੇ ਵੀਹ ਪੱਚੀ ਸਾਲ ਪੁਰਾਣੀ ਹਨਾ ਨਾਨਕੇ ਖਾਂਦੇ ਹੁੰਦੇ ਵੀ ਉਹ ਖਾਣੀ ਆ, ਪਰ ਉਹੀ ਟੇਸਟ ਆ ਦਾਲ 'ਚ ਆਇਆ ਏ ਹਨਾ।
ਹੂੰ, ਐਵੇਂ ਬਣਦੀ ਆ ਉਰੇ ਇਹਦੇ ਚ।
ਬਾਅਦ ਜਿੱਥੇ ਵੀ ਇਹਦਾ ਮਤਲਬ ਐ ਪਤਾ ਲੱਗ ਗਿਆ ਜਿੱਥੇ ਆਪਣੀ ਬੀਬੀ ਹੈ, ਨਾਨੀ ਹੈ ਨਾ, ਉੱਥੇ ਦਾਲ ਵਧੀਆ, ਕਿਉਂਕਿ ਉਹਦੇ ਮਾੜੇ ਮੋਟੇ ਹੱਥ ਤਾਂ ਲੱਗੇ ਵੀ ਹੈ ਨਾ।
ਕੁਛ ਆ ਪਤੀਲਾ ਦੂਜਾ ਨਾ ਭਰਤ ਦਾ। ਨਾ ਸਾਡੇ ਅੱਗੇ ਵੀ ਐਵੇਂ ਦੋ ਦੋ ਘੰਟਿਆਂ ਚ ਰਿੱਝ ਜਾਂਦੀ ਆ ਆਪਣੇ
ਹਾਂ ਦਾਲ ਬਹੁਤ ਸਵਾਦ ਬਣੀ। ਹਾਂ ਰਿੱਝ ਵੀ ਬੜੀ ਜਲਦੀ ਗਈ ਬੀਬੀ ਯਾਰ, ਮੈਂ ਤਾਂ ਆਪ ਹੈਰਾਨ ਮੰਨ ਗਈ ਵੀ ਰਿੱਝ ਵੀ ਗਈ, ਜਦ ਖਾ ਦੇਖੀ ਆ ਕੇ ਉਹ ਰਿੱਝੀ ਪਈ।
ਮੂੰਗੀ। ਹੂੰ। ਹੂੰ।
ਮਾਸੜ ਮੈਂ ਮਾਸੜ ਪਹਿਲੀ ਵਾਰ ਸਿਲਾਈ,
ਕਿਉਂ?
ਮਾਸਟਰ ਜੀ ਕਛਹਿਰੇ ਸਿੰਘ ਹੈ।
ਮਾਸੜ ਜੀ ਸੀ ਰਹੇ ਆਪਣੇ ਕਛਹਿਰੇ। ਹੁਣ ਸਾਰੇ ਕਹਿਣਗੇ ਵੀ ਮਾਸੀ ਕੀ ਕਰਦੀ ਆ ਬਾਈ, ਲੈਟ ਵਾਲੀ ਖੜੀ ਆ ਮਾਸੀ।
ਮਾਸੀ ਮਾਸੀ।
ਨਾ ਤਾਂ ਧਾਗਾ ਪਵੇ ਨਾ ਮਸ਼ੀਨ ਚੱਲੇ।
ਮਾਸੀ ਲੈਟ ਲੈਟ ਨੂੰ ਸਹਾਰਾ ਦੇ ਕੇ ਖੜੀ ਆ। ਆ ਦੇਖ
ਮਸ਼ੀਨ ਕਦੇ ਚਲਾਈ ਨਹੀਂ, ਕਦੇ ਚਲਾਈ ਨਹੀਂ ਮਸ਼ੀਨ।
ਹੈ। ਪਹਿਲਾਂ ਨੀਤੂ ਸਿਲਾਈ ਕਰਦੀ ਤੀ, ਨੀਤੂ ਦੇ ਬਾਅਦ ਹੁਣ ਮਾਸੜ ਮਸ਼ੀਨ ਤੇ ਬਿਠਾਤਾ ਬਈ ਅਸੀਂ। ਮਾਸੜ ਮਾਸੜ ਵੀ ਉਹ ਮਜ਼ਾਕ ਮਸਤੀਆਂ ਕਰੀ ਜਾਂਦਾ ਏ, ਵੀ ਸਾਡਾ ਦਿਮਾਗ ਖਾਈ ਜਾਂਦਾ ਏ, ਮਸ਼ੀਨ ਤੇ ਬਿਠਾਓ ਮਾਸੜ ਨੂੰ।
ਮਾਸਟਰ ਟੇਲਰ।
ਲਓ ਜੀ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਆਂ। ਹੁਣ ਖਾਸਾ ਟਾਈਮ ਹੋ ਗਿਆ ਤੇ ਇੱਧਰ ਪਿੱਛੇ ਆ ਬੀਬੀ ਸੁੱਤੀ ਪਈ ਆ, ਸੌਂ ਗਈ, ਕਿਉਂਕਿ ਬੀਬੀ ਨਾ ਆਪਣੀ ਦਵਾਈ ਲੈ ਲੈਂਦੀ ਹੈ ਜਲਦੀ ਤੇ ਸਾਜਰੇ ਬੀਬੀ ਨੂੰ ਨੀਂਦ ਆ ਜਾਂਦੀ ਹੈ। ਰੋਟੀ ਖਾਣ ਤੋਂ ਪਹਿਲਾਂ ਬੀਬੀ ਆਪਣੀ ਦਵਾਈ ਲੈ ਲੈਂਦੀ ਹੈ, ਫਿਰ ਨੀਂਦ ਨਾਲ ਦੀ ਨਾਲ ਉਹ ਤੋਂ ਰੋਟੀ ਖਾਣ ਤੋਂ ਬਾਅਦ ਨਾਲ ਦੀ ਨਾਲ ਆ ਜਾਂਦੀ ਹੈ। ਤੇ ਮਾਸੜ ਜੀ ਉੱਧਰ ਮਾਸੀ ਹਰ ਮਾਸੜ ਦੇਖ ਰਹੇ ਨੇ ਪੰਜਾਬੀ ਨਾਟਕ। ਮੈਂ ਦੇਖਦੀ ਨਹੀਂ, ਬੀਬੀ ਵੀ ਨਹੀਂ ਦੇਖਦੀ, ਤਾਂ ਕਰਕੇ ਮੈਂ ਆਪਣਾ ਵੀਡੀਓ ਦਾ ਕੰਮ ਕਰਨ ਲਈ ਇੱਧਰ ਮੈਂ ਹਰ ਨਾਨੀ ਦੋਤੀ ਇੱਧਰ ਬੈੱਡਾਂ ਦੇ ਬਾਹਰੇ ਪੈ ਜਾਂਦੇ ਆ। ਤੇ ਯੂਵੀ ਨਾ ਯੁਵਰਾਜ ਨੂੰ ਹਰਦਾਸਪੁਰ ਭੇਜਣਾ ਪੈ ਗਿਆ ਕਿਉਂਕਿ ਉਹਦਾ ਦਿਲ ਨਹੀਂ ਜੀ ਨਹੀਂ ਲੱਗ ਰਿਹਾ। ਤਾਂ ਉਹ ਮੈਨੂੰ ਕੱਲ੍ਹ ਦਾ, ਪਹਿਲਾਂ ਤਾਂ ਉਹ ਆ ਗਿਆ, ਉਹਨੂੰ ਮੈਂ ਪੁੱਛਿਆ ਵੀ ਸੀਗਾ ਵੀ ਜੇ ਜੀ ਲੱਗੂਗਾ ਤਾਂ ਜਾਈ, ਨਹੀਂ ਨਾ ਜਾਈ। ਕਹਿੰਦਾ ਮੇਰਾ ਜੀ ਨਹੀਂ, ਅੱਜ ਕਹਿੰਦਾ ਮੈਨੂੰ, ਪਹਿਲਾਂ ਤਾਂ ਕਹਿੰਦਾ ਮੈਂ ਜਾਊਂਗਾ, ਆ ਗਿਆ। ਹੁਣ ਅੱਜ ਕਹਿੰਦਾ ਸਵੇਰ ਦਾ ਮੇਰਾ ਜੀ ਨਹੀਂ ਲੱਗ ਰਿਹਾ ਹੈਗਾ। ਫਿਰ ਤਾਂ ਕਰਕੇ ਮਾਸੜ ਜੀ ਉਹਨੂੰ ਅਸੀਂ ਉਹਨੇ ਤੱਕ ਛੱਡਿਆ, ਅੱਗੇ ਉਹਦਾ ਪਾਪਾ ਆ ਕੇ ਉਹਨੂੰ ਲੈ ਗਿਆ। ਮੈਂ ਕਿਹਾ ਜਦ ਜੀ ਨਹੀਂ ਲੱਗ ਰਿਹਾ ਫਿਰ ਧੱਕੇ ਨਾਲ ਰੱਖਣਾ ਨਹੀਂ ਹੈਗਾ। ਮੈਂ ਵੀ ਬਸ।
ਕੱਲ੍ਹ ਨੂੰ ਸ਼ਾਮ ਨੂੰ ਫਿਰ ਅਸੀਂ ਤਾਂ ਰਹਿ ਗਏ, ਮੈਂ ਤਾਂ ਰਹਿ ਗਈ, ਕਿਉਂਕਿ ਮਾਸੀ ਹੋਣੀ ਐ ਵੀ ਅਸੀਂ ਇਕੱਲੇ ਹੀ ਰਹਿੰਦੇ ਆ, ਵੀ ਹੁਣ ਤੁਹਾਨੂੰ ਛੁੱਟੀਆਂ ਵੀ ਛੁੱਟੀਆਂ ਦੇ ਬਹਾਨੇ ਤੁਸੀਂ ਆਉਂਦੇ ਆ, ਵੀ ਰਹਿ ਜਾ। ਤਾਂ ਕਰਕੇ ਮੈਂ ਕਿਹਾ ਚੱਲ ਰਹਿ ਜਾਂਦੀ ਹਾਂ, ਨਾਲ ਮੇਰਾ ਜੀਅ ਲੱਗ ਗਿਆ। ਤਾਂ ਮੈਂ ਤਾਂ ਕਰਕੇ ਮੈਂ ਕਿਹਾ ਹੁਣ ਆਈ ਐ ਕਿਹੜਾ ਮੈਂ ਰੋਜ਼ ਜਦ ਵੀ ਆਉਂਦੀ ਇੱਕ ਰਾਤ ਲਾ ਕੇ ਜਾਂਦੀ ਹਾਂ, ਤੋਂ ਵੱਧ ਮੈਂ ਰਹਿੰਦੀ ਵੀ ਨਹੀਂ। ਇਸ ਵਾਰ ਮੈਂ ਚਾਰ ਦਿਨ ਲਾ ਕੇ ਜਾ ਰਹੀ ਹਾਂ। ਮੈਂ ਵੀ ਕੱਲ੍ਹ ਸ਼ਾਮ ਨੂੰ ਜਾਂ ਪਰਸੋਂ ਸਵੇਰੇ ਬਸ ਚਲੇ ਜਾਊਂਗੀ। ਇਹ ਮੈਂ ਨਾ ਗੋਲੀਆਂ ਖਾ ਰਹੀ ਹਾਂ ਨਿੰਬੂ ਵਾਲੀਆਂ, ਉਹਦੇ ਕਰਕੇ ਨਾ ਮੈਨੂੰ ਬੋਲਣ 'ਚ ਪ੍ਰੋਬਲਮ ਹੋ ਰਹੀ ਆ, ਸਾਹ ਜਿਹਾ ਚੜ੍ਹ ਰਿਹਾ ਹੈ। ਹੁਣੇ ਹੁਣੇ ਅਸੀਂ ਰੋਟੀ ਖਾ ਕੇ ਹਟੇ ਹਾਂ, ਬਸ ਹੁਣ ਦੁੱਧ ਵੀ ਕਰਤਾ, ਦੁੱਧ ਪੀ ਕੇ ਹੁਣ ਸੋ ਜਾਣਗੇ। ਤੇ ਬਸ ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਬਸ ਉਹਦਾ ਜੀਅ ਨਹੀਂ ਲੱਗਿਆ ਯੂਵੀ ਦਾ, ਤਾਂ ਕਰਕੇ ਛੱਡਣਾ ਪੈ ਗਿਆ। ਹੁਣ ਇੱਕ ਦੋ ਦਿਨ ਤਾਂ ਉਹ ਮੇਰੇ ਬਿਨਾਂ ਰਹਿ ਜੂਗਾ, ਫਿਰ ਉਹਦੇ ਬਾਅਦ ਉਹਨੂੰ ਮੈਂ ਯਾਦ ਆਉਂਦੀ ਹਾਂ, ਮੰਮਾ ਮੰਮਾ। ਤਾਂ ਕਰਕੇ ਮੈਂ ਬਸ ਵਗ ਜੂੰਗੀ ਕੱਲ੍ਹ ਸ਼ਾਮ ਨੂੰ ਜਾਂ ਪਰਸੋਂ ਸਵੇਰੇ। ਤੇ ਕਿਉਂਕਿ ਉਹਦੀ ਪਰਸੋਂ ਨੂੰ ਮੀਟਿੰਗ ਆ, ਤੇ ਜਿਹੜੀ ਅੱਜ ਮੀਟਿੰਗ ਤੀ ਉਹ ਆਪਾਂ ਕੈਂਸਲ ਕਰਤੀ, ਆਪਾਂ ਗਏ ਹੀ ਨਹੀਂ ਹੈਗੇ। ਚਲੋ ਵੀ ਜੋੜੀ ਵੀ ਗੱਲ ਹੋਊਗੀ, ਆਪਾਂ ਬਾਅਦ ਚ ਪੁੱਛ ਲਾਂਗੇ, ਜਿੱਦਣ ਨਤੀਜਾ ਨਿਕਲੂਗਾ ਉਦਣ ਪੁੱਛ ਲਾਂਗੇ ਵੀ ਕੀ ਗੱਲ ਸੀਗੀ ਹਨਾ, ਵੀ ਕੀ ਸਮਝਾਉਣਾ ਤਾਂ ਵੀ ਅੱਜ ਸਮਝਾ ਦਿਓ। ਤੇ ਆਪਾਂ ਕਰਦੇ ਹਾਂ ਵਲੌਗ the and. ਤੇ ਐਂਡ ਕਰਨ ਦੇ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਤੁਹਾਡੇ ਬਹੁਤ ਜ਼ਿਆਦਾ ਘੱਟ ਗਏ, ਲਾਈਕ ਵੀ ਘੱਟ ਗਏ, ਪਲੀਜ਼ ਲਾਈਕ ਕਰਿਆ ਕਰੋ। ਤੇ ਬਸ ਹੁਣ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਅਗਲੇ ਵਧੀਆ ਜਿਹੇ ਵਲੌਗ 'ਚ।